ਅਰਜ਼ਾਈ ਮਾਮਲੇ ਵਿੱਚ ਸਭ ਨੂੰ ਪਤਾ ਕਿ ਕਿਸ ਤਰ੍ਹਾਂ ਕਤਲ ਹੋਇਆ ਹੈ ਪਰ ਇਸ ਦੇ ਪਿੱਛੇ ਅਸਲ ਸੱਚਾਈ ਕੀ ਕਿਉਂਕਿ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਪਾਅ ਜਿਹੜੀਆਂ ਇਸ ਵੇਲੇ ਜਨਾਂ ਦਾ ਵਜਾ ਕਰਦੇ ਅਸਲ ਕਹਾਣੀ ਇਸ ਪਿੱਛੇ ਕੀ ਸੀ ਕਿ ਕਤਲ ਦੀ ਵਜ੍ਹਾ ਕੀ ਬਣੀ ਉਹ ਇਸ ਤੋਂ ਬਾਅਦ ਕਤਲ ਕਰਨ ਤੋਂ ਬਾਅਦ ਉਹਨਾਂ ਦਾ ਫਰਦਰ ਪਲਾਨ ਕੀ ਸੀ ਗੁਰਵਿੰਦਰ ਦੇ ਹਤਿਆਕਾਂਡੀ ਅਸਲ ਵਜ੍ਹਾ ਇਹ ਹੈ ਕਿ ਉਹਦੀ ਵਾਈਫ ਜਿਹੜੀ ਸੀ ਰੁਪਿੰਦਰ ਕੌਰ ਉਹਦਾ ਅਫੇਅਰ ਸੀਗਾ ਤੇ ਜਿਹੜਾ ਦੂਜਾ ਦੋਸ਼ੀ ਹੈਗਾ ਹਰ ਕਵਲਪ੍ਰੀਤ ਸਿੰਘ ਉੱਤਰ ਹਰਜਿੰਦਰ ਸਿੰਘ ਵਾਸੀ ਬਲਵਾਣਾ ਜ਼ਿਲ੍ਹਾ ਬਠਿੰਡਾ ਇਹਦੇ ਨਾਲ ਸੋ ਇਹਨਾਂ ਦੋਨਾਂ ਨੂੰ ਇਹ ਲੱਗਦਾ ਸੀ ਵੀ ਸਾੜੇ ਅਫੇਅਰ ਦੇ ਵਿੱਚ ਇਹ ਕੰਡਾ ਬਣ ਕੇ ਖੜਾ ਹੈਗਾ ਨਾ ਇਹਨੇ ਡਿਵੋਰਸ ਦੇਣਾ ਹੈਗਾ ਪਲੱਸ ਇਸ ਤੋਂ ਇਲਾਵਾ ਇਹਨਾਂ ਦੋਨਾਂ ਦੀ ਕੋਈ ਪ੍ਰਾਪਰਟੀ ਦੇ ਉੱਪਰ ਵੀ ਨਜ਼ਰ ਸੀ ਉਹਦੇ ਕੋਲ ਜਿਹੜਾ ਸੋਨਾ ਗਹਿਣਾ ਗੱਟਾ ਸੀਗਾ ਉਹਦੇ ਉੱਪਰ ਵੀ ਉਹਨਾਂ ਦੀ ਨਜ਼ਰ ਸੀ ਸੋ ਇਹਨਾਂ ਦੋਨਾਂ ਵਜ੍ਹਾ ਕਰਕੇ ਇਹਨਾਂ ਦੋਨਾਂ ਨੇ ਪ੍ਰੋਪਰ ਤਰੀਕੇ ਨਾਲ ਪ੍ਰੀਪਲਾਨਟ ਤਰੀਕੇ ਨਾਲ ਪ੍ਰੀ ਮੈਡੀਟੇਟਡ ਤਰੀਕੇ ਨਾਲ ਪਲਾਨ ਕਰਕੇ ਇਹਦੀ ਹਤਿਆ ਦਾ ਇਹ ਸਾਜ਼ਿਸ਼ ਰਚੀ ਸੀ ਇਹ ਇਸ ਗਲਪ ਵੀ ਸਾਬਿਤ ਹੁੰਦਾ ਹੈ ਕਿ ਇਹਨਾਂ ਨੇ ਇਹ ਹਰਕਵਲ ਪ੍ਰੀਤ ਸਿੰਘ ਨੇ ਆਪਣਾ ਇੱਕ ਹੋਰ ਦੋਸਤ ਵਿਸ਼ਵਜੀਤ ਕੁਮਾਰ ਉਰਫ ਪੀਚਾ ਜੋ ਕਿ ਮੰਡੀ ਡੱਬ ਵਾਲੀ ਹਰਿਆਣਾ ਦਾ ਰਹਿਣ ਵਾਲਾ ਇਹਦਾ ਦੋਸਤ ਸੀ ਉਹਨੂੰ ਵੀ ਇਸ ਕ੍ਰਾਈਮ ਦੇ ਵਿੱਚ ਸ਼ਾਮਿਲ ਕਰਵਾਇਆ ਤੇ ਉਹਦੀ ਕਾਰ ਉਹਨੂੰ ਕਿਹਾ ਕਿ ਤੂੰ ਇੱਕ ਕਾਰ ਲੈ ਕੇ ਆ ਤੇ ਉਹਨੂੰ ਇਸ ਕ੍ਰਾਈਮ ਬਾਰੇ ਪੂਰੀ ਪੂਰੀ ਜਾਣਕਾਰੀ ਸੀ ਉਹ ਇੱਕ ਅਬੀਟਮੈਂਟ ਐਜ਼ ਅ ਅਬੀਟਰ ਤੇ ਕਾਂਸਪੀਰੇਟਰ ਇਹਦੇ ਵਿੱਚ ਸ਼ਾਮਿਲ ਸੀ ਤੋਂ ਇਨਾਂ ਤਿੰਨਾਂ ਨੇ ਮਿਲ ਕੇ ਇਸ ਹੱਤਿਆ ਨੂੰ ਬਹੁਤ ਹੀ ਬੁਰੀ ਤਰੀਕੇ ਨਾਲ ਅੰਜਾਮ ਦਿੱਤਾ ਸਰਕਸ ਆਫ ਡੈਥ ਕ੍ਰੀਏਟ ਤੋਂ ਕੀ ਪੋਸਟਮਾਰਟਮ ਰਿਪੋਰਟ ਨੂੰ ਲੈ ਕੇ ਵੀ ਚर्चा ਹੋਣੀ ਕਿਤੇ ਦੱਸਿਆ ਜਾ ਰਿਹਾ ਕਿਸ ਨੂੰ ਜੈਲ ਦੀ ਸੀ ਦਿੱਤੀ ਗਈ ਔਰ ਕਿਤੇ ਦੱਸਿਆ ਜਾ ਰਿਹਾ ਕਿਸ ਦਾ ਕਤਲ ਕੀਤਾ ਗਿਆ ਤੇ ਗੁਰਮੁਰੇਤਾ ਗੁਰਵਿੰਦਰ ਦੀ ਪੋਸਟਮਾਰਟਮ ਕੰਡਕਟ ਕਰਵਾਈ ਗਈ ਹੈ ਤੇ ਪੋਸਟਮੋਰਟਮ ਰਿਪੋਰਟ ਜਿਹੜੀ ਆਈ ਹੈ ਉਹਨ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਹਦਾ ਵਿਸਰਾ ਪ੍ਰੀਜ਼ਰਵ ਕਰਕੇ ਵਿਸਰਾ ਰਿਪੋਰਟ ਐਗਜ਼ਾਮੀਨੇਸ਼ਨ ਵਾਸਤੇ ਭੇਜੀ ਗਈ ਹੈ ਇਹਨ ਦੇ ਵਿੱਚ ਆ ਫਾਈਨਲ ਕਾਸ ਆਫ ਡੈਥ ਜਿਹੜੀ ਹੈ ਉਹਦਾ ਵਿਸਰਾ ਜਦੋਂ ਮੌਸੂਲ ਹੋਏਗਾ ਉਤ ਤੋਂ ਬਾਅਦ ਡਿਕਲੇਅਰ ਕੀਤਾ ਜਾਊਗਾ ਲੇਕਿਨ ਫਿਲਹਾਲ ਹੁਣ ਤੱਕ ਜਿਹੜੀ ਉਹਨਾਂ ਨੇ ਬੋਡੀ ਦੀ ਐਗਜ਼ਾਮੀਨੇਸ਼ਨ ਕੀਤੀ ਹੈ ਡਾਕਟਰ ਸਾਹਿਬਾ ਨੇ ਉਹਨਾਂ ਨੇ ਉਸ ਅਧਾਰ ਤੇ ਸਾਨੂੰ ਇਹ ਲਿਖਤੀ ਰੂਪ ਵਿੱਚ ਦਿੱਤਾ ਹੈਗਾ ਕਿ ਕੌਜ਼ ਆਫ ਡੈਥ ਇਹਦਾ ਹੈਗਾ ਐਸਫਿਕਸਿਆ ਡਿਊ ਟੂ ਸਮੋðਰਿੰਗ ਮਤਲਬ ਸਾਹ ਘੁੱਟਣ ਕਰਕੇ ਉਹਦੀ ਮੌਤ ਹੋਈ ਹੋਈ ਉਹਨਾਂ ਨੇ ਲਿਖੀ ਹੈਗੀ ਸੋ ਇਹ ਗੱਲ ਇਹਦੇ ਵਿੱਚ ਕਲੀਅਰ ਹੋ ਜਾਂਦੀ ਹੈ ਇਸ ਤੋਂ ਇਲਾਵਾ ਉਹਨਾਂ ਨੇ ਪੋਸਟਮਾਰਟਮ ਦੇ ਦੌਰਾਨ ਇਹ ਵੀ ਦੱਸਿਆ ਹੈਗਾ ਕਿ ਗੁਰਵਿੰਦਰ ਦੇ ਬੋਡੀ ਤੇ ਕੁਝ ਇੰਜਰੀਜ਼ ਸੀ ਉਹ ਇੰਜਰੀਜ਼ ਕਿਸ ਤਰ੍ਹਾਂ ਹੋਈ ਹੈ ਕਿਵੇਂ ਹੋਈ ਹੈ ਇਹ ਇਹਨਾ ਇਹਨਾ ਤੋਂ ਜਿਹਨੀ ਇੰਜਰੀਜ਼ ਹੈਗੀ ਹੈ ਉਤੋਂ ਕਲੀਅਰ ਹੈਗੀ ਹੈ ਕਿ ਇਹ ਗੱਲ ਕਲੀਅਰ ਹੈ ਕਿ ਸਿਰਫ ਇੱਕ ਵਿਅਕਤੀ ਵੱਲੋਂ ਉਹਦਾ ਮਰਡਰ ਕੀਤਾ ਜਾਣਾ ਨਾ ਮੁਮਕਿਨ ਸੀ ਇੱਕ ਤੋਂ ਵਧ ਵਿਅਕਤੀ ਡੈਫੀਨਿਟਲੀ ਇਸ ਮਰਡਰ ਦੇ ਵਿੱਚ ਇਨਵੋਲਡ ਸੀ ਤੇ ਜਿਹੜੀ ਸਾਡੀ ਤਫ਼ਤੀਸ਼ ਹੈ ਉਹਦੇ ਮੁਤਾਬਿਕ ਵੀ ਇਹ ਤਿੰਨ ਜਣੇ ਇਨਵੋਲਡ ਸੀ ਇਸ ਗੱਲ ਦੀ ਪੋਸਟਮਾਰਟਮ ਰਿਪੋਰਟ ਤੋਂ ਵੀ ਪੁਸ਼ਟੀ ਹੋਈ ਹੈ ਮੈਂ ਇੱਕ ਵਜਾ ਪੁੱਛਣਾ ਹੈ ਕਿ ਜਦੋਂ ਗੁਰਵਿੰਦਰ ਜੀ ਕਲੀਨਿਕ ਸੀਗੇ ਉਸ ਸਮੇਂ ਜਦੋਂ ਪੁਲਿਸ ਕੌਂਟੀ ਤਾਂ ਉਸ ਦੀ ਨੰਗਨ ਹਾਲ ਤੋਂ ਨੰਕੇ ਸਰਤ ਕੰਡ ਰਵੇਦ ਦੇ ਵਿੱਚ ਉਸ ਨੂੰ ਪਾਇਆ ਗਿਆ ਕੀ ਬਜਾ ਰਹੀ ਹੈ ਕਿ ਉਸ ਦੇ ਕੱਪੜੇ ਵੀ ਜਿਹੜੇ ਫਟੇ ਸੀ ਜਾਂ ਕੱਪੜੇ ਹੈ ਨਹੀਂ ਸੀ ਤਾਂ ਤੇ ਹੁਣ ਇਸ ਬਾਰੇ ਮੈਂ ਫਿਲਹਾਲ ਤੁਹਾਨੂੰ ਇਹਦੇ ਬਾਰੇ ਬਹੁਤ ਜ਼ਿਆਦਾ ਡਿਸਕਲੋਸ ਇਸ ਕਰਕੇ ਨਹੀਂ ਕਰ ਸਕਦੀ ਕਿਉਂਕਿ ਇਹ ਇਨਵੈਸਟੀਗੇਸ਼ਨ ਔਨ ਗoing ਹੈ ਸੋ ਇਨਜਰੀਜ਼ ਔਰ ਉਹਦੀ ਹਾਲਤ ਬਾਰੇ ਜਦ ਇਨਵੈਸਟੀਗੇਸ਼ਨ ਥੋੜੀ ਕੰਪਲੀਟ ਹੋ ਜੂਗੀ ਉਦੋਂ ਮੈਂ ਤੁਹਾਨੂੰ ਇਹਦੇ ਬਾਰੇ ਵਿਸਤਾਰਪੂਰਵਕ ਦੱਸ ਦੂੰਗੀ ਮਰ ਰਤਨਦਰ ਕੋਸ਼ਿਕ ਬਾਹਰ ਗਈ ਸੀ ਉਹ ਕੇਰੀ ਸਟਡੀ ਕਰਨੀ ਚੁੱਤੇ ਨਹੀਂ ਸੀ ਤਾਂ ਉਹਨਾਂ ਨੂੰ ਲੱਗਿਆ ਤੰਤਿਸ਼ਾ ਪਤਾ ਨਹੀਂ ਇਦੇ ਬਾਰੇ ਸਾਨੂੰ ਪਤਾ ਲੱਗਿਆ ਹੈਗਾ ਕਿ ਰੁਪਿੰਦਰ ਕੌਰ ਕਨੇਡਾ ਦੇ ਵਿੱਚ ਗਈ ਸੀ ਤੇ ਉਹਨੇ ਕ੍ਰਿਮਿਨੋਲੋਜੀ ਦੇ ਵਿੱਚ ਕੋਈ ਸਟੱਡੀ ਕੀਤੀ ਹੋਈ ਸੀ। ਅਗਲਾ ਪਲਾਨ ਕੀ ਸੀ ਇਹਨਾਂ ਦਾ ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਜਦੋਂ ਹੱਤਿਆ ਹੁੰਦੀ ਹੈ ਉਸ ਤੋਂ ਬਾਅਦ ਇੱਕ ਲੁੱਟ ਦੀ ਵਾਰਦਾਤ ਬਣਾ ਕੇ ਉਸ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਫਿਰ ਤਦ ਇਹਨਾਂ ਦਾ ਪਲਾਨ ਅਗਲਾ ਕੀ ਸੀ ਜੋ ਜਗਰਵਿੰਦਰ ਯੱਤਰਵਾਰ ਕੀ ਕਰਨਾ ਚਾਹੁੰਦੇ ਸੀ? ਮੈਂ ਉਹੀ ਦੱਸ ਰਹੀ ਆ ਤੁਹਾਨੂੰ ਕਿਉਂਕਿ ਇਹ ਇੱਕ ਆਨਗੋਇੰਗ ਇਨਵੈਸਟੀਗੇਸ਼ਨ ਹੈਗੀ ਹੈ ਇਹਦੇ ਵਿੱਚ ਹੁਣ ਤੱਕ ਆ ਕਾਫੀ ਚੀਜ਼ਾਂ ਦੀ ਰਿਕਵਰੀ ਅਸੀਂ ਹੁਣ ਤੱਕ ਕਰ ਚੁੱਕਿਆ ਹੈ ਜਿਵੇਂ ਕਿ ਇੱਕ ਵਾਰਦਾਤ ਦੇ ਵਿੱਚ ਵਰਤੀ ਗਈ ਜਿਹੜੀ ਕਾਰ ਹੈਗੀ ਹੈ ਕੁਝ ਇੱਕ ਕਪੜੇ ਤੇ ਕੁਝ ਇੱਕ ਸੋਨੇ ਦਾ ਸਮਾਨ ਹੁਣ ਤੱਕ ਅਸੀਂ ਰਿਕਵਰ ਕਰ ਚੁੱਕੇ ਹਾਂ ਲੇਕਿਨ ਕਾਫੀ ਕੁਝ ਸਮਾਨ ਰਿਕਵਰ ਹੋਣਾ ਬਾਕੀ ਹੈ ਕੁਝ ਮੋਬਾਈਲ ਵੀ ਰਿਕਵਰ ਹੋਏ ਨੇ ਤੇ ਕੁਝ ਹੋਰ ਚੀਜ਼ਾਂ ਦੀ ਰਿਕਵਰੀ ਹੋਣ ਦੀ ਸੰਭਾਵਨਾ ਹੈ ਸੋ ਇਸ ਕਰਕੇ ਉਹਦੇ ਬਾਰੇ ਮੈਂ ਹੁਣ ਇਸ ਵੇਲੇ ਆਪ ਜਿਹਨੂੰ ਕਮੈਂਟ ਨਹੀਂ ਕਰ ਸਕਦਾ ਮੈਨੂੰ ਇੱਕ ਗੱਲ ਬੱਸ ਸਾਹਮਣੇ ਆਈ ਹੈ ਕਿ ਵਾਰ ਵਰ ਦੇ ਜ਼ਿਕਰ ਕੀਤਾ ਜਾਂਦਾ ਕਿ ਇਹ ਰਿਪੋਰਟ ਹੋ ਕੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਫੈਲਣ ਔਰ ਕਈ ਜਗ੍ਹਾ ਤੇ ਇਹ ਵੀ ਕਿਹਾ ਜਾ ਰਿਹਾ ਕਿ ਕੈਨੇਡਾ ਵਿੱਚ ਰਹਿੰਦੇ ਹੋਈ ਇਹਨਾਂ ਦੀ ਆਪਸੀ ਦੋਸਤੀ ਜਿਹੜੀ ਹੋ ਗਈ ਸੀ ਉਸ ਵਿੱਚ ਕੀ ਸੱਚਾਈ ਉਹੀ ਦੇਖੋ ਇਹ ਸਾਰੀ ਚੀਜ਼ਾਂ ਜਿਹੜੀ ਹੈਗੀ ਹੈ ਇਹ ਹੁਣ ਜਦ ਫਾਈਲ ਤੇ ਐਵਿਡੈਂਸ ਆਊਗਾ ਆਪਾਂ ਪ੍ਰੂਵ ਕਰਾਂਗੇ ਕਿ ਕਿਸ ਤਰੀਕੇ ਨਾਲ ਬਣਿਆ ਕੀ ਬਣਿਆ ਪਰੰਤੂ ਹੁਣ ਤੱਕ ਸਾਡੇ ਕੋਲ ਪੂਕਤਾ ਟੈਕਨੀਕਲ ਸਬੂਤ ਹੈਗਾ ਜਿਸ ਆਧਾਰ ਤੇ ਇਹ ਪ੍ਰੂਵ ਹੁੰਦਾ ਹੈ ਕਿ ਇਹਨਾਂ ਦੋਨਾਂ ਦੇ ਵਿੱਚ ਆਪਸੀ ਰਿਸ਼ਤਾ ਸੀਗਾ ਇਸ ਤੋਂ ਇਲਾਵਾ ਸਾਡੇ ਕੋਲ ਪੂਕਤਾ ਗਵਾਹ ਵੀ ਹੈਗੇ ਜਿਹੜੇ ਕਹਿ ਰਹੇ ਨੇ ਕਿ ਇਹਨਾਂ ਦੋਨਾਂ ਦੇ ਵਿੱਚ ਆਪਸੀ ਰਿਸ਼ਤਾ ਹੈਗਾ ਸੋ ਸਾਡੇ ਕੋਲ ਹਿਊਮਨ ਇੰਟੈਲੀਜੈਂਸ ਵੀ ਹੈਗੀ ਹੈ ਐਸ ਵੈਲ ਐਸ ਸਾਡੇ ਕੋਲ ਟੈਕਨੀਕਲ ਇੰਟੈਲੀਜੈਂਸ ਵੀ ਪੂਖਤਾ ਤੌਰ ਤੇ ਮੌਜੂਦ ਹੈ ਜਿਸ ਦੇ ਆਧਾਰ ਤੇ ਸਾਬਿਤ ਹੁੰਦਾ ਹੈ ਕਿ ਇਹਨਾਂ ਦੋਨਾਂ ਦੇ ਵਿੱਚ ਰਿਸ਼ਤਾ ਸੀਗਾ ਕੀ ਇਸ ਵਿੱਚ ਕਿਸੇ ਹੋਰ ਦੇ ਵੀ ਲਿੰਕ ਸਟੈਬਲਿਸ਼ ਹੋਏ ਇਹ ਹੁਣ ਇੱਕ ਇਨਵੈਸਟੀਗੇਸ਼ਨ ਚੱਲਦੀ ਹੈਗੀ ਇਹ ਇਹ ਕਹੀਨਸ ਕ੍ਰਾਈਮ ਹੈਗਾ ਤੇ ਇਹਦੀ ਇਨਵੈਸਟੀਗੇਸ਼ਨ ਵਾਸਤੇ ਲੰਬਾ ਸਮਾਂ ਲੱਗਦਾ ਹੈਗਾ 2-3 ਮਹੀਨੇ ਦਾ ਸਮਾਂ ਲੈ ਕੇ ਅਸੀਂ ਪ੍ਰੋਪਰ ਐਵਿਡੈਂਸ ਇਹਦੇ ਵਿੱਚ ਬੰਨਾਂਗੇ ਤੇ ਵੱਧ ਤੋਂ ਵੱਧ ਇਹਦੇ ਵਿੱਚ ਐਵਿਡੈਂਸ ਅਸੀਂ ਫਾਈਲ ਤੇ ਇਕੱਠੀ ਕਰਾਂਗੇ ਹੋਰ ਵੀ ਕੋਈ ਟੈਕਨੀਕਲ ਐਵਿਡੈਂਸ ਆਂਦੀ ਹੈ ਉਹ ਵੀ ਅਸੀਂ ਲਵਾਂਗੇ ਹੋਰ ਕੋਈ ਰਿਲੇਵੈਂਟ ਗਵਾਹ ਜਿਹੜੇ ਹੈਗੇ ਉਹਨਾਂ ਨੂੰ ਵੀ ਸ਼ਾਮਿਲ ਪੜਤਾਲ ਕੀਤਾ ਜਾਊਗਾ ਤੇ ਇੱਕ ਵਧੀਆ ਤਰੀਕੇ ਨਾਲ ਬੈਸਟ ਪੋਸੀਬਲ ਕੇਸ ਬਣਾ ਕੇ ਅਸੀਂ ਮਾਨੀਓਗੜਾ ਲਖ ਵਿੱਚ ਪੇਸ਼ ਕਰਾਂਗੇ ਸੋ ਥੈਟ ਅਕਿਊਸ ਪਰਸਨਸ ਨੂੰ ਵੱਧ ਤੋਂ ਵੱਧ ਸਜ਼ਾ ਦੇ ਵਿੱਚ ਹੋ ਸਕੇ ਤੇ ਜਿਹੜੀ ਮ੍ਰਿਤਕ ਹੈ ਤੇ ਉਹਨਾਂ ਦੀ ਫੈਮਿਲੀ ਹੈ ਉਹਨਾਂ ਨੂੰ ਨਿਆਂ ਮਿਲ ਸਕੇ ਮੈਡਮ ਜਿਹੜੇ ਹੈਗੇ ਨੇ ਗ੍ਰੰਡਰ ਦੇ ਫੈਮਿਲੀ ਜਾਂ ਉਹਨਾਂ ਦੇ ਘਰ ਪਰਿਵਾਰਕ ਮੈਂ ਬਣੇ ਉਹਨਾਂ ਨੇ ਇਹ ਕਹਿੰਨਾ ਕਿ ਸਭ ਤੋਂ ਪਹਿਲਾਂ ਜਿਹੜੀ ਸੋਚਾਂ ਦਿੱਤੀ ਉੱਤੇ ਇਹ ਪਰਿਵਾਰੋਂ ਦਿੱਤੀ ਗਈ ਔਰ ਉਹੀ ਮੁੱਦਾ ਔਰ ਕਿਹਾ ਨੇ ਕਿ ਜੇ ਵੀ ਤੇ ਉਹਨਾਂ ਦੀ ਸ਼ੰਕਾ ਹੈ ਕਿ ਉਹਨਾਂ ਦੀ ਪਰਵਾਹ ਦੀ ਵੀ ਸ਼ੂਨਿਅਤ ਹੋ ਸਕਦੀ ਇਸ ਮਾਮਲੇ ਦੇ ਵਿੱਚ ਅਸੀਂ ਸਾਰੇ ਐਂਗਲਸ ਇਨਵੈਸਟੀਗੇਸ਼ਨ ਦੇ ਓਪਨ ਰੱਖੇ ਹੋਏ ਐ ਸੋ ਅਸੀਂ ਸਾਰੇ ਐਂਗਲਸ ਜੋ ਵੀ ਪਰਿਵਾਰ ਵੱਲੋਂ ਆਸ਼ੰਕਾ ਜ਼ਾਹਿਰ ਕੀਤੀ ਜਾਂਦੀ ਹੈ ਜਾਂ ਉਹਨਾਂ ਵੱਲੋਂ ਕੋਈ ਰਿਪਰੈਜ਼ੈਂਟੇਸ਼ਨ ਦਿੱਤੀ ਜਾਂਦੀ ਹੈ ਸੋ ਹਰੇਕ ਐਂਗਲ ਤੇ ਅਸੀਂ ਕੰਮ ਕਰਾਂਗੇ ਸੋ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹ ਕਹੀਨਸ ਕ੍ਰਾਈਮ ਹੈਗਾ ਸੋ 2 4 5 ਦਿਨਾਂ ਦੇ ਵਿੱਚ ਖਤਮ ਹੋਣ ਵਾਲੀ ਹੈ ਤਫਤੀਸ਼ ਨਹੀਂ ਹੈਗੀ ਅਸੀਂ ਪੂਰਾ ਟਾਈਮ ਲੈ ਕੇ ਇਹਦੀ ਪੂਰੀ ਗਹਿਰਾਈ ਤੱਕ ਜਾ ਕੇ ਡੂੰਘਾਈ ਨਾਲ ਇਹਦੀ ਤਫਤੀਸ਼ ਕਰਕੇ ਜੋ ਜੋ ਕੋਈ ਵੀ ਇਸ ਕ੍ਰਾਈਮ ਲਈ ਜ਼ਿੰਮੇਵਾਰ ਹੈਗਾ ਉਹਨੂੰ ਕਾਨੂੰਨ ਦੇ ਵਿੱਚ ਜੋ ਮੈਕਸਿਮਮ ਪੋਸੀਬਲ ਸਬਕ ਹੈਗਾ ਉਹਨੂੰ ਸਿਖਾਇਆ ਜਾਊਗਾ ਥੈਂਕ ਯੂ ਲਾਸਟ ਕੁਸਚਨ ਚੰਡੀਗੜ੍ਹ ਦੇ ਫਰਾਰ ਹੋਈ ਸੀ ਆਪਣੇ ਤੋਂ ਬਾਅਦ ਕਿਉਂ ਵੀ ਪਲਾਨ ਸੀਗਾ ਜਾਂ ਰਵਿੰਦਰ ਦੇ ਨਾਲ ਜਾਂਦੀ ਨਹੀਂ ਕੋਈ ਇਸ ਵਿੱਚ ਕੋਈ సికి కవి నాలే జా ਸਕਦੀ ਹੈ ਜਾਂ ਚੰਡੀਗੜ੍ਹ ప్రీ ప్లాన్ ਤਰੀਕੇ ਦੇ ਨਾਲ ਹੀ ਮੇਰੇ ਕੌਨਸੀ ਦੇਖੋ ਮੈਂ ਤੁਹਾਨੂੰ ਇੱਕ ਗੱਲ ਪੱਕਾ ਦੱਸ ਸਕਦੀ ਹੈ ਕਿ ਇਹਨਾਂ ਨੇ ਜਿਹੜਾ ਇਹ ਮਰਡਰ ਕੀਤਾ ਹੈ ਇਹ ప్రీ ప్లాਨਡ ਤਰੀਕੇ ਨਾਲ ਸੋਚ ਸਮਝ ਕੇ ਕਾਂਸਪੀਰੇਸੀ ਕਰਕੇ ਕੀਤਾ ਹੈ ਪਰੰਤੂ ਜਦ ਜੋ ਇਹ ਘਟਨਾ ਘਟੀ ਹੈ ਤੇ ਉਸ ਤੋਂ ਬਾਅਦ ਜੋ ਕੁਝ ਹੋਇਆ ਹੈ ਉਹਦੇ ਤੇ ਮੈਂ ਇਸ ਵੇਲੇ ਕਮੈਂਟ ਨਹੀਂ ਕਰ ਸਕਦੀ ਉਹ ఇన్ਵੈਸਟੀਗੇਸ਼ਨ ਦਾ ਪਾਰਟ ਹੈ ਤੇ ਉਹ ਜਦੋਂ ఇన్ਵੈਸਟੀਗੇਸ਼ਨ ਇੱਕ ਸਟੇਜ ਤੇ ਪਹੁੰਚੂਗੀ ਉਸ ਤੋਂ ਬਾਅਦ ਮੈਂ ਇਹਤੇ ਕਮੈਂਟ ਕਰਾਂਗੀ